ਕੁੜੀ ਨੇ ਵੀਹ ਜਣਿਆਂ ਨੇ ਮਿਲ ਕੇ ਕੁੱਟਿਆ ਹੈਗਾ, ਮਾਰਿਆ ਹੈਗਾ ਉਹਨੂੰ। ਕੁੜੀ ਦੀ ਸਰ ਸਾਹ ਅੱਧੇ ਘੰਟੇ, ਪੌਣਾ ਘੰਟਾ ਹੋ ਗਿਆ, ਉਹਦੀ ਸਾਹ ਨਹੀਂ ਚੱਲਦੀ ਪਈ ਆ ਪ੍ਰੋਪਰ।
ਫਗਵਾੜਾ 'ਚ ਨਾਬਾਲਿਗ ਲੜਕੀ ਨਾਲ ਕੀਤੀ ਕੁੱਟਮਾਰ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਤੋਂ ਬਾਅਦ ਉੱਥੇ ਹੀ ਦੂਜੇ ਪਾਸੇ ਪੀੜਤ ਲੜਕੀ ਦੀ ਮਾਤਾ ਦਾ ਕਹਿਣਾ ਹੈ ਉਹਨਾਂ ਦੇ ਗੁਆਂਢ 'ਚ ਗੁਆਂਢੀ ਰਹਿੰਦੇ ਹਨ ਜੋ ਸ਼ੋਰ ਸ਼ਰਾਬਾ ਕਰਦੇ ਰਹਿੰਦੇ ਨੇ। ਇੰਨਾ ਹੀ ਨਹੀਂ ਬਲਕਿ ਉਸਨੇ ਦੱਸਿਆ ਹੈ ਕਿ ਉਸ ਦਾ ਕੁਝ ਦਿਨ ਪਹਿਲਾਂ ਹੀ ਆਪਰੇਸ਼ਨ ਹੋਇਆ ਸੀ, ਜਿਸ ਦੇ ਚੱਲਦੇ ਉਹ ਘਰ ਦੇ ਵਿੱਚ ਆਰਾਮ ਕਰ ਰਹੀ ਸੀ, ਪਰ ਉਹਨਾਂ ਦੇ ਗੁਆਂਢ 'ਚ ਜੋ ਗੁਆਂਢੀ ਰਹਿੰਦੇ ਸਨ ਉਹ ਸ਼ੋਰ ਸ਼ਰਾਬਾ ਕਰਨ ਤੋਂ ਨਹੀਂ ਹਟ ਰਹੇ ਸੀ। ਪਰ ਜਦੋਂ ਮਹਿਲਾ ਦੀ ਕੁੜੀ ਨੇ ਗੁਆਂਢੀਆਂ ਨੂੰ ਸ਼ੋਰ ਸ਼ਰਾਬਾ ਕਰਨ ਤੋਂ ਰੋਕਿਆ ਤਾਂ ਪਹਿਲਾਂ ਉਹਨਾਂ ਵੱਲੋਂ ਬਹਿਸਬਾਜ਼ੀ ਕੀਤੀ ਗਈ, ਤਾਂ ਫਿਰ ਉਸ ਤੋਂ ਬਾਅਦ ਸਭਨਾਂ ਨੇ ਇਕੱਠੇ ਹੋ ਕੇ ਲੜਕੀ ਦੀ ਕਾਫੀ ਮਾਰਕੁੱਟ ਕੀਤੀ ਅਤੇ ਜ਼ਖਮੀ ਹਾਲਾਤ ਦੇ ਵਿੱਚ ਲੜਕੀ ਨੂੰ ਫਗਵਾੜਾ ਦੇ ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਇਸ ਤੋਂ ਇਲਾਵਾ ਪੀੜਤ ਦੀ ਮਾਤਾ ਨੇ ਕੀ ਕਿਹਾ ਹੈ, ਤੁਸੀਂ ਵੀ ਸੁਣੋ।
ਸਰ, ਨੀਤੂ ਮੇਰਾ ਨਾਮ ਆ।
ਨੀਤੂ ਜੀ, ਕਿੱਥੇ ਦੇ ਰਹਿਣ ਵਾਲੇ ਹੋ?
ਸਰ, ਗੁਰੂ ਤੇਗ ਬਹਾਦਰ ਨਗਰ।
ਕੀ ਮਾਮਲਾ ਤੁਸੀਂ ਫਗਵਾੜਾ ਦੇ ਸਿਵਲ ਹਸਪੀਟਲ ਚ ਆਏ ਜੀ?
ਸਰ, ਮਾਮਲਾ ਇਹ ਹੈਗਾ ਕਿ ਦਸ ਦਿਨ ਤੋਂ ਉੱਥੇ ਮੁਸਲਮਾਨ ਰਹਿੰਦੇ ਆ ਆਪਣੇ ਸੋਨਕਰ ਬਿਲਡਿੰਗ 'ਚ, ਤੇ ਹਰ ਟਾਈਮ ਮੇਰੇ ਨਾਲ ਪੰਗਾ ਲੈਂਦੇ ਆ ਕਿ ਹਿੰਦੂ ਫੈਮਿਲੀ ਹੈਗੀ ਹੈ, ਇਹਨੂੰ ਕੱਢੀਏ ਕਿਸੇ ਤਰ੍ਹਾਂ। ਜਦ ਮੇਰਾ ਦਸ ਦਿਨ ਪਹਿਲਾਂ ਆਪਰੇਸ਼ਨ ਹੋਇਆ ਤਾਂ ਮੈਂ ਸਿਰਫ ਇਹੀ ਕਿਹਾ ਕਿ ਤੁਸੀਂ ਰੌਲਾ ਨਾ ਪਾਇਆ ਕਰੋ, ਮੈਨੂੰ ਤਕਲੀਫ ਹੁੰਦੀ ਆ। ਬਾਰ-ਬਾਰ ਮੈਂ ਸਰ ਦਸ ਦਿਨ ਤੋਂ ਇਹੀ ਕਹਿੰਦੀ ਰਹੀ, ਇਹ ਮੰਨਿਆ ਨਹੀਂ। ਅੱਜ ਅੱਜ ਸਰ ਹੱਦ ਹੀ ਹੋ ਗਈ, ਇਹਨਾਂ ਨੇ ਪੂਰੇ ਇਹਨਾਂ ਮੈਂ ਗਾਲਾਂ ਕੱਢੀਆਂ, ਕਮੈਂਟਬਾਜ਼ੀ ਕੀਤੀ। ਫਿਰ ਮੈਂ ਮਾਲਕ ਨੂੰ ਵੀ ਫੋਨ ਕੀਤਾ। ਮਾਲਕ ਮਾਲਕ ਨੇ ਜਦੋਂ ਮੈਂ ਫੋਨ ਕੀਤਾ, ਉਹ ਉੱਥੇ ਆਇਆ ਨਹੀਂ। ਦੁਬਾਰਾ ਜਦੋਂ ਮੈਂ ਮਾਲਕ ਨੂੰ ਫੋਨ ਕੀਤਾ, ਜਦੋਂ ਇਹਨਾਂ ਨੇ ਫਿਰ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ ਤਾਂ ਮੇਰੀ ਕੁੜੀ ਗਈ, ਮੈਂ ਅੱਗੇ ਬੈਠੀ ਸੀਗੀ, ਤਾਂ ਉਹ ਮੈਨੂੰ ਕਹਿੰਦੇ ਆ ਕਿ ਤੁਸੀਂ ਮ- ਕੁੜੀ ਨੇ ਮੈਨੂੰ ਬਸ ਇਹੀ ਕਿਹਾ ਕਿ ਮੰਮੀ, ਤੁਸੀਂ ਜਾਓ ਨਾ, ਉਹ ਨਾ ਅੱਗੇ ਆਪਰੇਸ਼ਨ ਹੋਇਆ ਹੈਗਾ। ਇਹਨਾਂ ਨੇ ਕੀ ਕੀਤਾ ਸਰ, ਕੁੜੀ ਨੂੰ ਮੇਰੇ ਘੜੀਸ ਕੇ ਵੀਹ ਪੱਚੀ ਜਨਾਨੀਆਂ ਨੇ ਕੁੱਟਿਆ ਹੈਗਾ ਥੱਲੇ ਢਾਹ ਕੇ।
ਮੈਡਮ, ਜਿਹੜੀ ਬਿਲਡਿੰਗ ਦੇ ਵਿੱਚ ਤੁਸੀਂ ਰਹਿੰਦੇ ਆ, ਉੱਥੇ ਸਾਰੇ ਕਿਰਾਏਦਾਰ ਹੀ ਹੈਗੇ?
ਹਾਂਜੀ। ਹਾਂਜੀ ਸਰ, ਕਿਰਾਏਦਾਰ ਆ, ਸਾਰੇ ਮੁਸਲਮਾਨ ਹੈਗੇ ਸਰ, ਇੱਕ ਮੈਂ ਹਿੰਦੂ ਹੈਗੀ ਆ ਉੱਥੇ।
ਹੁਣ ਕੀ ਮੰਗ ਕੀ ਕਰਦੇ ਤੁਸੀਂ ਪ੍ਰਸ਼ਾਸਨ?
ਸਰ, ਮੰਗ ਮੈਂ ਕਰਦੀ ਹਾਂ ਕਿ ਮੈਨੂੰ ਫੈਸਲਾ ਮਿਲਣਾ ਚਾਹੀਦਾ। ਮੇਰੀ ਕੁੜੀ ਦੀ ਸਰ ਸਾਹ ਅੱਧੇ ਘੰਟੇ, ਪੌਣਾ ਘੰਟੇ ਹੋ ਗਏ, ਉਹਦੀ ਸਾਹ ਨਹੀਂ ਚੱਲਦੀ ਪਈ ਹੈ ਪ੍ਰੋਪਰ। ਇਹ ਇਨਸਾਫ ਹੈ ਕਿ ਸਰ ਇਨਸਾਫ ਦੀ ਗੱਲ ਹੈਗੀ ਹੈ ਕਿ ਅਸੀਂ ਜੇ ਇਕੱਲੇ ਹਿੰਦੂ ਹੈਗੇ ਹਾਂ ਤਾਂ ਕੋਈ ਸਰਟੀਫਾਈ ਸਾਨੂੰ ਨਹੀਂ ਮਿਲੂਗਾ? ਮੈਂ ਸਰ ਇਹੀ ਮੰਗ ਕਰਨਾ ਚਾਹੁੰਦੀ ਹਾਂ ਕਿ ਮੇਰੀ ਕੁੜੀ ਨੂੰ ਇਨਸਾਫ ਮਿਲਣਾ ਚਾਹੁੰਦਾ ਹੈਗਾ ਕਿ ਸ- ਅੱਧੇ ਘੰਟੇ ਤੋਂ ਕੁੜੀ ਦੀ ਸਾਹ ਰੁਕੀ ਹੋਈ ਹੈ, ਨਾਲੇ ਕੋਈ ਪ੍ਰੋਸੀਜਰ ਹਜੇ ਤੱਕ ਮੇਰੇ ਨਾਲ ਨਹੀਂ ਹੋਇਆ ਹੈਗਾ।
ਤੇ ਉੱਥੇ ਦੂਜੇ ਪਾਸੇ ਡਾਕਟਰ ਨੇ ਕੀ ਕਿਹਾ, ਤੁਸੀਂ ਉਹ ਵੀ ਸੁਣੋ।
ਹਾਂਜੀ, ਸਾਡੇ ਕੋਲ ਇੱਕ ਪੀਹੂ ਨਾਮ ਦੀ ਸਤਾਰਾਂ ਸਾਲ ਦੀ ਲੜਕੀ ਆਈ ਹੈ, ਵਿਦ ਅਲੈਜ ਹਿਸਟਰੀ ਹੈਗੀ ਹੈ ਅਸੌਲਟ ਦੀ, ਤੇ ਇਹਨਾਂ ਦਾ ਅਸੀਂ ਐਮ ਐਲ ਆਰ ਕਰ ਦਿੱਤੀ ਗਈ ਹੈ। ਪੇਸ਼ੈਂਟ ਸਟੇਬਲ ਹੈ ਫਿਲਹਾਲ।
ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।